ਉੱਤੇ ਕਈ ਸਵਾਲ ਆ ਰਹੇ ਆ ਜੀ ਚਲੋ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ ਆ ਬੱਦੀ ਪਠਾਣਾ ਸ਼ਹਿਰ ਦੇ ਲੋਕਾਂ ਨੂੰ ਬੱਦੀ ਪਠਾਣਾ ਸ਼ਹਿਰ ਨੂੰ ਇਹ ਸਾਡੇ ਦਾੜਾ ਮੰਡੀ ਪ੍ਰਾਣੀ ਇੱਥੇ ਆਉਂਦੀ ਐ ਸੀ ਹੁਣ ਵੀ ਬਹੁਤ ਸਾਰੇ ਸਾਡੇ ਆਰਥਿਕ ਸਹਾਬਾ ਲਾਗੂ ਕਰਨਾ ਨੇ ਤੇ ਇਹ ਸਾਡੀ ਮਾਰਕੀਟ ਜਿਹੜੀ ਆ ਕੋਈ ਸਮਿਆਂ ਦੇ ਵਿੱਚ ਬਹੁਤ ਰੌਣਕ ਵਾਲੀ ਮਾਰਕੀਟ ਹੋਇਆ ਕਰ ਜੂਗੀ ਸੋ ਰਾਸਤੇ ਖਰਾਬ ਹੋਣ ਕਰਕੇ ਪੱਟ ਪਟਈਆ ਹੋਣ ਕਰਕੇ ਬਹੁਤ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਕੱਲੀ ਆ ਸੋ ਅੱਜ ਇੱਕ ਜਿਵੇਂ ਸ਼ਹਿਰ ਦੇ ਵਿੱਚ ਅਸੀਂ ਹਰ ਰੋਜ਼ ਨਵੀਂ ਕਿਸੇ ਨਾ ਕਿਸੇ ਕੰਮ ਦਾ ਉਦਘਾਟਨ ਕਰਦੇ ਆ ਹਰ ਰੋਜ਼ ਨਵਾਂ ਕੋਈ ਨਾ ਕੰਮ ਕਰਦਾ ਇਸ ਗਲੀ ਦਾ ਉਦਘਾਟਨ ਜਿਹੜਾ ਅੱਜ ਕੀਤਾ ਗਿਆ ਸਾਰੇ ਸੰਗਤ ਵੱਲੋਂ ਸ਼ਹਿਰ ਵਾਸੀਆਂ ਵੱਲੋਂ ਤੇ ਵੀਡੀਓ ਲੌਕਟਾਈਲ ਇਥੇ ਲੱਗੇ ਬਹੁਤ ਸੋਹਣੀ ਗਲੀ ਜਿਹੜੀ ਬਣਾ ਦਿੰਦੀ ਹੈ ਰਸਤਾ ਬਾਰ ਹੈ ਤੇ ਇੱਕ ਵਾਰ ਖਾਸੀ ਤੇ ਦੱਸੂਗਾ ਵਾਲ ਟੂ ਵਾਲ ਬਣਦੀ ਹੈ ਕੰਪਟਰ ਲਈ ਕਹਿੰਦਾ ਬਹੁਤ ਚੌੜੀ ਤੇ ਖੁੱਲੀ ਬਣ ਜਾਣੇ ਤੇ ਮੇਰੀ ਇੱਕ ਹੋਰ ਬੇਨਤੀ ਹੈ ਜੇ ਕਨੈਕਸ਼ਨ ਕਿਸੇ ਨੇ ਲੈਣਾ ਹੈ ਇਥੇ ਨਾਲ ਅਸੀਂ ਰੇਜਾ ਕਨਾਲ ਦੀ ਨਾਲ ਲੈ ਲਣਗੇ ਤੇ ਇਹ ਸ਼ਹਿਰ ਨੇ ਨਾ ਕੀਤਾ ਹੋਇਆ ਸੀ ਪਨਾ ਵਾਦਾ ਜਿਹੜਾ ਪੂਰਾ ਕਰਦੇ ਆ ਕਿ ਸ਼ਹਿਰ ਦੇ ਵਿੱਚ ਕੋਈ ਰਸਤਾ ਜਿਹੜਾ ਹੈ ਉਹ ਖੱਟਾ ਨਹੀਂ ਰਹਿਣ ਦਵਾਂਗੇ ਜਿਹੜਾ ਟੱਟਿਆ ਫੁੱਟਿਆ ਹੈਗਾ ਉਹਨੂੰ ਵੀ ਸਹੀ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਰਸਤਿਆਂ ਦਾ ਗੱਟਨ ਕਰਾਂਗੇ ਤੇ ਕੰਮ ਵੀ ਕਰਾਂਗੇ ਤੇ ਉਹਨਾਂ ਨੂੰ ਸਿਰੇ ਵੀ ਚੜਾਵਾਂ ਤੇ ਬਹੁਤ ਵਧੀਆ ਤਰੀਕੇ ਨਾਲ ਸਾਡਾ ਬਣਾਇਆ ਜਾ ਰਿਹਾ ਰਸਤਾ ਲੈ ਇੱਥੇ ਜਿਹੜੇ ਸਾਡੇ ਸਾਥੀ ਦੁਕਾਨਦਾਰ ਤੁਹਾਡੇ ਰਗੇ ਨੇ ਸਾਡੇ ਹੋਰ ਵੀ ਸਾਥੀ ਮਾਰਾ ਨੂੰ ਵੀ ਬੇਨਤੀ ਕਰਦਾ ਕਿ ਭਈ ਆਪਣਾ ਘਰ ਦਾ ਕੰਮ ਹੈ ਤੁਸੀਂ ਵੀ ਦੇਖ ਕੇ ਨਾਲ ਕੋਲ ਖੜ ਕੇ ਬਹੌੜਾ ਜੇ ਕੋਈ ਕਮੀ ਪੇਸ਼ ਕੀ ਜਾਂ ਕਈ ਵਾਰੀ ਰਹਿ ਜਾਂਦੀ ਹੈ ਆਪਾਂ ਨੂੰ ਰੋਕ ਕੇ ਉਹਨੂੰ ਸਹੀ ਕਰਾਈਏ ਬਾਰ ਬਾਰ ਪਟ ਪਟਾ ਜਿਹੜਾ ਹੋਣਾ ਔਖਾ ਹੈ ਬਹੁਤ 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 ਧੰਨਵਾਦ